ਸਤਿ ਸ਼੍ਰੀ ਅਕਾਲ ਵੀਰੋ, ਅੱਜ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਜੱਟ ਜ਼ਿਮੀਂਦਾਰ ਤੇ। ਪਹਿਲਾਂ ਤਾਂ ਜਿਹੜੇ ਵੀਰਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਿਹੜੀ ਵੀ ਨਵੀਂ ਵੀਡੀਓ ਪੈਂਦੀ ਆ ਬਾਈਆਂ ਕੋਲੇ ਪਹੁੰਚਦੀ ਰਹੇ। ਬਾਕੀ ਬਾਈ ਆਪਣੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿਹੜੀ ਨਵੀਂ ਤੋਂ ਨਵੀਂ ਵੀਡੀਓ ਆਪਾਂ ਪਾਇਆ ਕਰੀਏ ਸਾਰੇ ਬਾਈਆਂ ਵੀਰਾਂ ਤੱਕ ਪਹੁੰਚਿਆ ਕਰੇ। ਸੱਜਣੋ, ਅੱਜ ਤੁਹਾਡੇ ਲਈ ਲੈ ਕੇ ਆਏ ਆ ਬਹੁਤ ਹੀ ਵਧੀਆ ਘੋੜਾ। ਜਿਹੜੀ ਅੱਜ ਤੁਹਾਡੇ ਕੋਲੇ ਘੋੜੇ ਦੀ ਗੱਲ ਕਰਦੇ ਆ, ਇੱਕ ਚੀਜ਼ ਆ ਘੋੜਾ, ਦੱਸਦਾ ਵੀ ਮੈਂ ਕੁਛ ਪੈਦਾ ਕਰੂੰਗਾ। ਨਿੱਕੀਆਂ ਉਮਰਾਂ ਦੇ ਵਿੱਚ ਬਹੁਤ ਵੱਡਾ ਕੱਦ ਆ ਵੀ ਘੋੜੇ ਦਾ। ਹਜੇ ਤਾਂ ਮੰਨ ਕੇ ਚਲੋ ਵਛੇਰਿਆਂ 'ਚ ਹੀ ਮੰਨ ਕੇ ਚੱਲੋ, ਹਜੇ ਤਾਂ ਰਿਜ਼ਲਟ ਵੀ ਨਹੀਂ ਬਾਈ ਕੋਲੇ ਆਇਆ ਤੇ ਪਰ ਬਾਡੀ ਬਣਤਰ ਦਾ ਘੋੜਾ ਬਾਈ, ਤੁਸੀਂ ਆਖੋਗੇ ਜਦੋਂ ਕੋਲੇ ਆ ਕੇ ਊਠ ਜਿੱਡਾ ਘੋੜਾ ਗਾ। ਕਈ ਤਾਂ ਅਗਲਾ ਕਹਿ ਦਿੰਦਾ ਵੀ ਸਾਡਾ ਘੋੜਾ 66 ਇੰਚ ਆ, ਪਰ ਜਦੋਂ 66 ਇੰਚ ਦੇ ਕੋਲੇ ਜਾ ਕੇ ਬੰਦਾ ਖੜ੍ਹਦਾ ਨਾ, ਫੇਰ ਪਤਾ ਲੱਗਦਾ ਬਾਈ 66 ਇੰਚ ਕਿੱਡਾ ਕੱਦ ਆ। ਬਾਕੀ ਗੱਲ ਵੀਰੋ ਆਏਂ ਆ, ਜਿਹੜਾ ਇਹ ਘੋੜਾ ਗਾ, ਇਸ ਘੋੜੇ ਦਾ ਨਾਮ ਹੈਗਾ ਸਿਕੰਦਰ। ਸਿਕੰਦਰ ਘੋੜਾ ਰਾਜੂ ਡੋਡ ਦਾ ਪੋਤਾ ਬਾਈ ਇਹ, ਜਿਹੜਾ ਬਾਈ ਬਿੰਦਰ ਹੋਰਾਂ ਕੋਲੇ ਸੀਗਾ ਰਾਜੂ ਡੋਡ, ਉਹਦਾ ਇਹ ਪੋਤਾ ਆ ਗਿਆ। ਯੁਵਰਾਜ ਘੋੜੇ ਦਾ ਇਹ ਬੱਚਾ ਆ ਗਿਆ। ਤੇ ਬਾਕੀ ਬਾਈ ਜੀ ਵੀਰੋ, ਪਹਿਲੀ ਗੱਲ ਇਹ ਆ, ਸਪੋਟਲੈਸ ਘੋੜਾ ਗਾ, ਸ਼ੋਅ ਕੁਆਲਿਟੀ ਦਾ ਘੋੜਾ, ਸ਼ੋਅ ਕੁਆਲਿਟੀ ਦੇ ਬੱਚੇ ਪੈਦਾ ਕਰਨ ਵਾਲਾ ਇਹ ਘੋੜਾ ਗਾ। ਬਾਕੀ ਤੁਹਾਡੇ ਸਾਹਮਣੇ ਆ, ਤੁਸੀਂ ਦੇਖੋ ਕਿੰਨਾ ਮੰਨ ਕੇ ਚੱਲ ਘੋੜੇ ਦੇ ਵਿੱਚ ਐਟੀਟਿਊਡ ਆ, ਕਿੰਨਾ ਫੈਸ਼ਨ ਆ। ਧੌਣ ਧੂਣ ਦੀ ਬਹੁਤ ਕੁਆਲਿਟੀ ਆ। ਮੇਨ ਤਾਂ ਬਾਈ ਆਪਾਂ ਸ਼ੋਆਂ 'ਚ ਜਾਂਦੇ ਹੀ ਆ ਨਾ, ਸਾਰੇ ਵੀਰ ਹੀ ਜਾਂਦੇ ਆ ਵੀ ਧੌਣ ਦੀ ਕੁਆਲਿਟੀ, ਕੰਨ, ਬਾਡੀ ਤੇ ਪਿੱਠ ਪੁੜਾ ਤੇ ਉਹਦੀ ਚੱਲਣੀ ਹੈ ਨਾ, ਬਾਕੀ ਸਕਿਨ ਸਾਰਾ ਕੁਛ ਆ ਜਾਂਦਾ। ਬਾਕੀ ਬਹੁਤ ਹੀ ਪਤਲੀ ਸਕਿਨ ਦਾ ਘੋੜਾ ਤੇ ਧੌਣ ਦੀ ਗਰਦਨ ਵੇਖੋ ਬਾਈ ਜੀ, ਗਰਦਨ ਦੀ ਬਹੁਤ ਚੰਗੀ ਕੁਆਲਿਟੀ ਆ। ਕੰਨ ਵੀ ਆਏਂ ਆ, ਨਾ ਵੱਧ ਨਾ ਘੱਟ, ਐ ਪੂਰਾ ਪੂਰਾ ਕੰਨ ਆ ਬਾਈ ਤੇ ਸਪੋਟਲੈਸ ਆ। ਹਜੇ ਤਾਂ ਇਹ ਬੱਚੇ ਤਾਂ ਨਹੀਂ ਆਏ, ਬੱਚੇ ਤਾਂ ਇਹਦੇ ਹੁਣ ਇਦੂੰ ਬਾਅਦ ਆਉਣ ਲੱਗ ਜਾਣਗੇ, ਬਸ 2 ਮਹੀਨੇ ਨੂੰ ਬੱਚੇ ਆਉਣ ਲੱਗ ਜਾਣਗੇ ਬਾਈ। ਤੇ ਬਾਕੀ ਤੁਹਾਨੂੰ ਘੋੜਾ ਵੇਖੋ ਜੀ, ਚੱਲਣੀ ਦੇਖੋ ਘੋੜੇ ਦੀ, ਬਹੁਤ ਹੀ ਚੰਗਾ ਘੋੜਾ ਤੇ ਬਹੁਤ ਹੀ ਬਾਡੀ ਵਾਲਾ ਘੋੜਾ ਗਾ। ਤੇ ਬਾਕੀ ਬੱਚੇ ਪਾਉਣ ਲਈ ਇੱਕ ਖਾਸੀਅਤ ਜ਼ਰੂਰੀ ਹੁੰਦੀ ਆ ਘੋੜੇ ਦੀ, ਹੈ ਨਾ ਬਾਈ ਜੀ, ਘੋੜੇ ਦਾ ਮੰਨ ਕੇ ਚੱਲੋ ਖਾਨਦਾਨ। ਜਿਹੜਾ ਘੋੜੇ ਦਾ ਖਾਨਦਾਨ ਆ, ਘੋੜੇ ਦੀ ਮਾਂ ਗੀ ਬਹੁਤ ਵੱਡੀ ਘੋੜੀ ਸੀਗੀ, 63 ਇੰਚ ਸੀਗਾ ਮਾਂ ਦਾ ਕੱਦ ਤੇ ਸਪੋਟਲੈਸ ਉਹ ਸੀਗੀ, ਇਹਦੀ ਮਾਂ ਨੁਕਰੀ ਘੋੜੀ ਸੀਗੀ। ਜਦੋਂ ਹੁਣ ਆਪਾਂ ਚੰਬੀ ਦੇ ਵੀ ਅਕਸਰ ਰਿਜ਼ਲਟ ਲੈਣਾ ਹੋਵੇ ਘੋੜੇ ਦਾ, ਉਹਦੀ ਮਾਂ ਵੀ ਮੰਨ ਕੇ ਜ਼ਰੂਰੀ ਚੰਬੀ ਨੁਕਰੀ ਚਾਹੀਦੀ ਹੈ ਨਾ, ਫੇਰ ਮੰਨ ਕੇ ਚੱਲੋ ਰਿਜ਼ਲਟ ਨੁਕਰੇ ਆਉਣ ਦੇ ਬਹੁਤ ਚਾਂਸ ਹੋ ਜਾਂਦੇ ਆ। ਬਹੁਤ ਹੀ ਚੰਗਾ ਘੋੜਾ ਹੈਗਾ, ਤੁਹਾਡੇ ਸਾਹਮਣੇ ਆ ਵੀਰੋ। ਬਾਕੀ ਜਿਹੜੀ ਇਹਦੀ ਗੱਲ ਕਰੀਏ ਆਪਾਂ ਉਮਰ ਦੀ, ਉਮਰ ਹਜੇ ਇਹਦੀ 39 ਮਹੀਨੇ ਹੀ ਆ, 39 ਮਹੀਨੇ ਉਮਰ ਆ ਤੇ 66 ਇੰਚ ਵਾਟਰ ਸਕੇਲ ਵਾਲਾ ਕੱਦ ਆ ਬਾਈ ਜੀ।
ਆਪਾਂ ਹੁਣ ਕਹਿ ਦਈਏ ਜੇ ਕੋਲੇ ਆ ਕੇ ਤਾਂ ਬਈ ਐਂ ਲੱਗਦਾ ਵੀ ਘੋੜਾ ਮੰਨ ਕੇ 70 ਦੇ ਨੇੜੇ ਹੀ ਆ, ਪਰ ਜਦੋਂ ਸਹੀ ਵਾਟਰ ਸਕੇਲ ਲਾ ਕੇ ਆਪਾਂ ਮਿਣਦੇ ਆ ਤਾਂ 66 ਇੰਚ ਘੋੜੇ ਦਾ ਕੱਦ ਆ। ਬਾਕੀ ਬਈ ਸਟੱਡ ਸਰਵਿਸ ਲਈ ਓਪਨ ਆ ਘੋੜਾ ਹੁਣ ਇਸ ਟਾਈਮ ਬਾਈਆਂ ਨੇ ਕਰਤਾ। ਪਹਿਲਾਂ ਤਾਂ ਆਪਦੀਆਂ ਘਰ ਦੀਆਂ ਘੋੜੀਆਂ ਹੀ ਛੱਡਿਆ ਸੀਗਾ ਤੇ ਸਾਰੀਆਂ ਗੱਭਣਾਂ ਨੇ, ਹੁਣ 2 ਮਹੀਨੇ ਰਿਜ਼ਲਟ ਵੀ ਆ ਜਾਊਗਾ। ਤੇ ਹੁਣ ਬਾਈ ਨੇ ਮੰਨ ਕੇ ਚੱਲ ਸਟੱਡ ਸਰਵਿਸ ਵਾਸਤੇ ਓਪਨ ਕੀਤਾ ਗਾ ਬਾਹਰਲੀਆਂ ਘੋੜੀਆਂ ਵਾਸਤੇ ਵੀ। ਜਿਹੜੇ ਵੀਰਾਂ ਨੂੰ ਘੋੜਾ ਵਧੀਆ ਲੱਗਦਾ ਗਾ, ਬਾਈ ਦੀ 21,000 ਰੁਪਈਆ ਬਾਈ ਨੇ ਫੀਸ ਰੱਖੀ ਆ ਘੋੜੇ ਦੀ। ਤੇ ਕੋਈ ਵੀ ਬਾਈ ਆ ਕੇ ਬਾਈ ਨਾਲ ਮੰਨ ਕੇ ਚੱਲ, ਤੁਹਾਨੂੰ ਨੰਬਰ ਬਾਈ ਦਾ ਨਾਲ ਪਾ ਦਾਂਗੇ, ਜਸਕਰਨ ਸਿੰਘ ਬਾਈ ਦਾ ਨਾਮ ਆ, ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਮੇਨ
ਬਾਕੀ ਸੱਜਣੋ, ਬਾਈ ਕੋਲੇ ਡਾਕਟਰ ਦਾ ਵੀ ਪੂਰਾ ਪ੍ਰਬੰਧ ਆ ਨਾ, ਤਿੰਨ ਚਾਰ ਫਾਰਮ ਤੇ ਬਾਈ ਕੋਲੇ ਡਾਕਟਰ ਆਉਂਦੇ ਆ। ਬਾਕੀ ਬਾਈ ਦਾ ਤੁਹਾਨੂੰ ਐਡਰੈਸ ਦੱਸ ਦਿੰਦਾ। ਬਾਈ ਦਾ ਐਡਰੈਸ ਜਿਹੜਾ ਹੈਗਾ ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਲਾਲਬਾਈ ਆ। ਬਾਈ ਦੇ ਫਾਰਮ ਦਾ ਨਾਮ ਹੈਗਾ ਸਮਾਜੀ ਸਟੱਡ ਫਾਰਮ। ਤੇ ਜਦੋਂ ਤੁਸੀਂ ਲਾਲਬਾਈ ਪਿੰਡ ਦੇ ਵਿੱਚ ਐਂਟਰ ਕਰੋਗੇ, ਬੀਦੋਈ ਰੋਡ ਤੇ ਬਾਈ ਦਾ ਫਾਰਮ ਆ। ਬਾਕੀ ਤੁਸੀਂ ਘੋੜਾ ਵੇਖ ਹੀ ਲਿਆ, ਘੋੜਾ ਬਾਈ ਸਪੋਰਟਲੈਸ ਆ, ਚੰਗਾ ਘੋੜਾ ਗਾ। ਜੇ ਕਿਸੇ ਵੀ ਵੀਰ ਨੇ ਘੋੜੀ ਮਿਲਾਉਣੀ ਆ ਜਾਂ ਕੋਈ ਮੀਟਿੰਗ ਵਾਸਤੇ ਕਿਸੇ ਸੰਪਰਕ ਕਰਨਾ, ਬਾਈ ਨਾਲ ਕਰ ਸਕਦਾ। ਬਾਈ ਦਾ ਨਾਮ ਜਸਕਰਨ ਸਿੰਘ ਆ ਤੇ ਬਾਈ ਦਾ ਬਾਕੀ ਉੱਪਰ ਨੰਬਰ ਪਾ ਦਾਂਗੇ, ਬਾਈ ਨਾਲ ਗੱਲਬਾਤ ਕਰ ਲਿਓ। ਬਾਕੀ ਬਾਈ ਕੋਲ ਬਈ ਘੋੜੀ ਰੱਖਣ ਨੂੰ, ਰਹਿਣ ਨੂੰ ਪੂਰਾ ਪ੍ਰਬੰਧ ਆ ਤੇ ਬਾਕੀ ਤੁਸੀਂ ਆ ਕੇ ਬਾਈ ਨਾਲ ਗੱਲ ਕਰ ਸਕਦੇ ਹੋ। ਠੀਕ ਹੈ ਬਾਈ, ਧੰਨਵਾਦ।